ਆਪ ਲੇਹੁ ਤੁਮ ਕਥਾ ਸੁਧਾਰੀ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਫਿਰਣਾ ਸੂਦਰ ਭੋਲੂ ਜੱਟੂ, ਬੇਤਾ ਅਪਰ ਮਿਲਿਓ ਸੰਗ ਭੱਟੂ। ਪੰਡਿਤ ਹੁਤੋ ਤਿਵਾੜੀ ਸਾਰੇ, ਮਿਲ ਆਏ ਸ੍ਰੀ ਅਰਜਨ ਦੁਆਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਮਹਾਰਾਜ ਦੀ ਸਾਜੀ ਨਵਾਜੀ ਪਰਮ ਸਤਿਕਾਰਯੋਗ ਗੁਰੂ ਖਾਲਸਾ ਸਾਧ ਸੰਗਤ ਜੀ, ਗੁਰੂ ਮਹਾਰਾਜ ਦੀ ਪਵਿੱਤਰ ਹਜ਼ੂਰੀ 'ਚ ਬੈਠ ਕੇ ਆਪ ਜੀ ਨੇ ਅੰਮ੍ਰਿਤਮਈ ਗੁਰਬਾਣੀ ਦੇ ਨਿਤਨੇਮ ਅਤੇ ਆਰਤੀ ਆਰਤੀ ਦੇ ਕੀਰਤਨ ਸਰਵਣ ਕੀਤੇ ਹਨ। ਆਓ ਹੁਣ ਮਨ ਬਿਰਤੀਆਂ ਇਕਾਗਰ ਕਰਕੇ ਗੁਰੂ ਪੰਜਵੇਂ ਪਾਤਸ਼ਾਹ ਜੀ ਦਾ ਇਤਿਹਾਸ ਸਰਵਣ ਕਰੀਏ। ਮਹਾਰਾਜ ਦੇ ਕੋਲ ਗੁਰਸਿੱਖਾਂ ਨੇ ਜੋ ਜੋ ਸਵਾਲ ਕੀਤੇ, ਪ੍ਰਸ਼ਨ ਕੀਤੇ, ਗੁਰੂ ਮਹਾਰਾਜ ਨੇ ਉਹਨਾਂ ਪ੍ਰਸ਼ਨਾਂ ਦੇ ਉੱਤਰ ਦਿੱਤੇ। ਧੰਨ ਗੁਰੂ ਅਰਜਨ ਦੇਵ ਪੰਚਮ ਪਾਤਸ਼ਾਹ ਜੀ ਨੇ ਸਤਿਗੁਰਾਂ ਦੇ ਕੋਲ ਬ੍ਰਾਹਮਣ ਜਾਤੀ ਦੇ ਪੰਡਤ ਤਿਵਾੜੀ ਇਹ ਕੁਝ ਗੁਰਸਿੱਖ ਆਏ ਹਨ। ਜਾਤ ਦੇ ਬ੍ਰਾਹਮਣ ਹਨ, ਪਰ ਗੁਰਸਿੱਖੀ ਧਾਰਨ ਕਰਕੇ ਆਪਣੀ ਪਿਛਲੀ ਕਰਮਕਾਂਡ ਦੀ ਮਰਯਾਦਾ ਤਿਆਗ ਦਿੱਤੀ, ਗੁਰੂ ਦੀ ਮਰਯਾਦਾ ਧਾਰਨ ਕਰ ਲਈ। ਸੋ ਸਾਧ ਸੰਗਤ ਜੀ, ਉਹਨਾਂ ਗੁਰਮੁਖਾਂ ਦੇ ਬਚਨ ਸੁਣੀਏ ਜੋ ਉਹਨਾਂ ਨੇ ਗੁਰੂ ਸਾਹਿਬ ਤੋਂ ਪੁੱਛੇ ਤੇ ਗੁਰੂ ਸਾਹਿਬ ਨੇ ਉਹਨਾਂ ਦਾ ਉੱਤਰ ਦਿੱਤਾ। ਪਿਆਰ ਨਾਲ ਆਖੀਏ ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਫਿਰਣਾ ਸੂਦਰ ਭੋਲੂ ਜੱਟੂ,
ਭਾਈ ਫਿਰਨਾ, ਭਾਈ ਸੂਦਰ, ਭਾਈ ਭੋਲੂ, ਭਾਈ ਜੱਟੂ ਜੀ।
ਬੇਤਾ ਅਪਰ ਮਿਲਿਓ ਸੰਗ ਭੱਟੂ।
ਭਾਈ ਬੇਤਾ ਤੇ ਭਾਈ ਭੱਟੂ ਜੀ। ਹਾਂਜੀ,
ਪੰਡਿਤ ਹੁਤੋ ਤਿਵਾੜੀ ਸਾਰੇ,
ਇਹ ਸਾਰੇ ਛੇ ਦੇ ਛੇ ਬ੍ਰਾਹਮਣ ਸਨ, ਜਾਤ ਦੇ ਪੰਡਤ ਸਨ, ਤਿਵਾੜੀ ਇਹਨਾਂ ਦਾ ਗੋਤ ਸੀ। ਹਾਂਜੀ,
ਮਿਲ ਆਏ ਸ੍ਰੀ ਅਰਜਨ ਦੁਆਰੇ।
ਇਹ ਤਿਵਾੜੀ ਬ੍ਰਾਹਮਣ ਗੁਰੂ ਸਾਹਿਬ ਜੀ ਦੇ ਕੋਲ ਆਏ ਨੇ। ਭਾਈ ਫਿਰਨਾ, ਭਾਈ ਸੂਦਰ, ਭਾਈ ਭੋਲੂ, ਭਾਈ ਜੱਟੂ, ਭਾਈ ਬੇਤਾ ਆਦਿਕ। ਹਾਂਜੀ,
ਪਿਖ ਕਰ ਨਮੋ ਕਰੀ ਤਕ ਸ਼ਰਨੀ,
ਮਹਾਰਾਜ ਨੂੰ ਮੱਥਾ ਟੇਕ ਕੇ ਗੁਰੂ ਅਰਜਨ ਦੇਵ ਦੇ ਚਰਨਾਂ ਵਿੱਚ ਬੈਠ ਗਏ ਹਨ
ਪੁਨ ਅਰਦਾਸ ਆਪਣੀ ਬਰਨੀ।
ਤੇ ਫਿਰ ਆਪਣੇ ਮਨ ਦੀ ਬੇਨਤੀ ਅਰਦਾਸ ਗੁਰੂ ਜੀ ਦੇ ਚਰਨਾਂ 'ਚ ਇਉਂ ਕੀਤੀ ਹੈ।
ਗੁਰੂ ਗਰੀਬ ਨਿਵਾਜ ਮਹਾਨ,
ਹੇ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀਓ,
ਹਮ ਗਮਨੇ ਗੰਗਾ ਇਸ਼ਨਾਨ।
ਹੇ ਗੁਰੂ ਜੀ, ਅਸੀਂ ਬ੍ਰਾਹਮਣ ਹਾਂ, ਪੰਡਿਤ ਹਾਂ ਤੇ ਹਰ ਸਾਲ ਗੰਗਾ ਦਾ ਇਸ਼ਨਾਨ ਕਰਨ ਜਾਂਦੇ ਹਾਂ। ਅਸੀਂ ਐਤਕੀ ਜਦੋਂ ਗੰਗਾ ਤੇ ਗਏ ਸੀ,
ਤਹਾਂ ਸਮਾਜ ਪੰਡਤਨ ਮਿਲਿਓ,
ਉਥੇ ਸਾਨੂੰ ਬਾਹਮਣ ਮਿਲ ਗਏ। ਹੋਰ ਪੰਡਤਾਂ ਦਾ ਸਾਡੀ ਰਿਸ਼ਤੇਦਾਰੀ ਭਾਈਚਾਰਾ ਕਾਫੀ ਹੈ, ਉਹ ਬ੍ਰਾਹਮਣ ਸਾਨੂੰ ਮਿਲੇ ਹਨ ਜਿਹੜੇ ਸਾਡੀ ਬਰਾਦਰੀ ਦੇ ਹਨ।
ਏਵ ਪ੍ਰਸੰਗ ਸਭਨ ਮਹਿ ਚੱਲਿਓ।
ਉਹਨਾਂ ਬ੍ਰਾਹਮਣਾਂ ਨੇ ਇਸ ਤਰ੍ਹਾਂ ਦੀ ਗੱਲ ਕੀਤੀ ਹੈ।
ਕਹਿਣ ਲਗੇ ਭੇ ਗਨ ਅਵਤਾਰ।
ਉਹਨਾਂ ਪੰਡਤਾਂ ਨੇ ਸਵਾਲ ਕੀਤਾ ਹੈ, ਸ਼ੰਕਾ ਕੀਤਾ ਹੈ। ਉਹ ਕਹਿੰਦੇ ਨੇ ਵੀ ਬੜੇ ਅਵਤਾਰ ਦੁਨੀਆ ਤੇ ਹੋਏ ਨੇ, ਸ੍ਰੀ ਰਾਮਚੰਦਰ ਜੀ, ਭਗਵਾਨ ਕ੍ਰਿਸ਼ਨ ਜੀ, ਪਰਸਰਾਮ ਜੀ, ਹੋਰ ਵੀ ਅਵਤਾਰ ਹੋਏ ਨੇ। ਹਾਂਜੀ।
ਸੁਰ ਸਿੱਧ ਸਾਧਕ ਭਏ ਹਜ਼ਾਰ।
ਔਰ ਬੜੇ ਦੇਵਤੇ ਹੋਏ ਨੇ, ਬੜੇ ਸਿੱਧ ਸਾਧਕ ਤਪਸਵੀ ਰਿਸ਼ੀ ਮੁਨੀ ਇਸ ਦੁਨੀਆ ਤੇ ਹੋ ਚੁੱਕੇ ਨੇ ਪਹਿਲਾਂ। ਹਾਂਜੀ।
ਭਏ ਅਸੰਖ ਸੋ ਕਹੈ ਪੁਰਾਨ।
ਗਿਣਤੀ ਨਹੀਂ ਹੋ ਸਕਦੀ, ਅਸੰਖਾਂ ਹੀ ਹੋਏ ਨੇ। ਪੁਰਾਣਾਂ ਵਿੱਚ ਵੀ ਉਹਨਾਂ ਦੀ ਕਥਾ ਮਿਲਦੀ ਹੈ, ਭਾਗਵਤ ਪੁਰਾਣ ਵਿੱਚ, ਸਕੰਦ ਪੁਰਾਣ ਵਿੱਚ, ਬ੍ਰਹਮ ਵੈਵਰਤ ਪੁਰਾਣ ਵਿੱਚ, ਵਿਸ਼ਨੂੰ ਪੁਰਾਣ ਵਿੱਚ, ਸ਼ਿਵ ਪੁਰਾਣ ਵਿੱਚ, ਅਠਾਰਾਂ ਪੁਰਾਣਾਂ ਵਿੱਚ ਇਤਿਹਾਸ ਭਰਿਆ ਪਿਆ ਰਿਸ਼ੀਆਂ ਮੁਨੀਆਂ ਦਾ, ਸਾਧੂਆਂ ਸੰਤਾਂ ਦਾ, ਅਵਤਾਰਾਂ ਦਾ, ਪੀਰਾਂ ਪੈਗੰਬਰਾਂ ਦਾ, ਮਹਾਂਪੁਰਸ਼ਾਂ ਦਾ। ਪਿਛਲਾ ਇਤਿਹਾਸ ਸਾਰਾ ਹੀ ਪੜ੍ਹ ਕੇ ਦੇਖ ਲਓ। ਹਾਂਜੀ।
ਸਭਹਿਨ ਕਰੇ ਗੁਰੂ ਸੁਖਦਾਨ।
ਸਾਰਿਆਂ ਨੂੰ ਗੁਰੂ ਧਾਰਨ ਕਰਨਾ ਪਿਆ ਹੈ। ਰਾਮਚੰਦਰ ਜੀ ਨੇ ਵੀ ਵਸ਼ਿਸ਼ਟ ਮੁਨੀ ਨੂੰ ਗੁਰੂ ਧਾਰਨ ਕੀਤਾ ਸੀ ਔਰ ਭਗਵਾਨ ਕ੍ਰਿਸ਼ਨ ਜੀ ਦੇ ਦੋ ਗੁਰੂ ਸਨ, ਸੁਦਾਮ ਦੁਰਵਾਸ਼ਾ ਜੀ ਅਤੇ ਸੰਦੀਪਨ ਜੀ। ਸੰਦੀਪਨ ਵਿੱਦਿਆ ਦੇ ਗੁਰੂ ਸਨ, ਦੁਰਵਾਸ਼ਾ ਜੀ ਅਧਿਆਤਮ ਵਿੱਦਿਆ ਦੇ ਗੁਰੂ ਮੰਨੇ ਜਾਂਦੇ ਹਨ। ਸੋ ਇਹ ਸਾਰੇ ਅਵਤਾਰਾਂ ਨੇ ਗੁਰੂ ਧਾਰਨ ਕੀਤੇ ਹਨ। ਹਾਂਜੀ।
ਸ੍ਰੀ ਨਾਨਕ ਜਗ ਭਏ ਵਿਸਾਲਾ।
ਹੁਣ ਕਲਯੁਗ ਦੇ ਵਿੱਚ ਗੁਰੂ ਨਾਨਕ ਜੀ ਦਾ ਅਵਤਾਰ ਹੋਇਆ। ਗੁਰੂ ਨਾਨਕ ਜੀ ਨੇ ਕਿਹੜਾ ਗੁਰੂ ਧਾਰਨ ਕੀਤਾ? ਗੁਰੂ ਨਾਨਕ ਕਾ ਗੁਰੂ ਕੌਣ? ਹਾਂਜੀ।
ਕਰਿਓ ਆਪਣੋ ਪੰਥ ਨਿਰਾਲਾ।
ਗੁਰੂ ਨਾਨਕ ਦੇਵ ਜੀ ਨੇ ਆਪਣਾ ਪੰਥ ਨਿਆਰਾ ਚਲਾਇਆ ਹੈ। ਹਿੰਦੂ ਮੁਸਲਮਾਨ ਦੋਵਾਂ ਤੋਂ ਵੱਖਰਾ ਪੰਥ ਚਲਾਇਆ ਹੈ। ਇਹ ਨਿਆਰਾ ਜਿਹੜਾ ਪੰਥ ਚਲਾਇਆ ਹੈ, ਇਹਦੇ ਵਿੱਚ ਗੁਰੂ ਨਾਨਕ ਦੇਵ ਜੀ ਦੇ ਗੁਰੂ ਕੌਣ ਹਨ? ਗੁਰੂ ਨਾਨਕ ਦੇਵ ਜੀ ਨੇ ਕਿਸ ਨੂੰ ਗੁਰੂ ਧਾਰਨ ਕੀਤਾ ਹੈ? ਹਾਂਜੀ।
ਤਿਨ ਕੋ ਗੁਰੂ ਭਇਓ ਹੈ ਕੌਣ।
ਉਹਨਾਂ ਦਾ ਗੁਰੂ ਕੌਣ ਹੋਇਆ? ਗੁਰੂ ਨਾਨਕ ਦੇਵ ਜੀ ਦਾ ਗੁਰੂ ਕੌਣ ਹੋਇਆ ਹੈ? ਦੱਸੋ ਜਰਾ। ਹਾਂਜੀ।
ਜਿਹ ਉਪਦੇਸ਼ ਲਿਓ ਕਹੋ ਤੌਨ।
ਕਿਉਂਕਿ ਕਿਸੇ ਤੋਂ ਤਾਂ ਉਪਦੇਸ਼ ਲੈਣਾ ਪੈਂਦਾ, ਕਿਸੇ ਤੋਂ ਗੁਰਮੰਤਰ ਲੈਣਾ ਪੈਂਦਾ, ਕਿਸੇ ਤੋਂ ਸਿੱਖਿਆ ਲੈਣੀ ਪੈਂਦੀ ਹੈ। ਗੁਰੂ ਨਾਨਕ ਦੇਵ ਜੀ ਨੇ ਸਿੱਖਿਆ ਕਿੱਥੋਂ ਲਈ ਹੈ, ਦੀਕਸ਼ਾ ਕਿੱਥੋਂ ਲਈ ਹੈ? ਹਾਂਜੀ।
ਜਗ ਮੈਂ ਪ੍ਰਗਟ ਭਏ ਅਵਤਾਰ।
ਦੁਨੀਆ ਦੇ ਬੜੇ ਅਵਤਾਰ ਹੋਏ ਨੇ, ਸਾਰਿਆਂ ਨੇ ਗੁਰੂ ਧਾਰਨ ਕੀਤਾ। ਰਾਮਚੰਦਰ ਜੀ ਨੇ ਵੀ ਅਵਤਾਰ, ਉਹ ਵੀ ਅਵਤਾਰ ਹੋਏ ਨੇ, ਉਹਨਾਂ ਨੇ ਵੀ ਗੁਰੂ ਧਾਰਨ ਕੀਤਾ। ਕ੍ਰਿਸ਼ਨ ਜੀ ਭਗਵਾਨ ਸੋਲਾਂ ਕਲਾਂ ਅਵਤਾਰੀ ਹੋਏ, ਉਹਨਾਂ ਨੇ ਵੀ ਗੁਰੂ ਸੰਦੀਪਨ ਨੂੰ ਤੇ ਗੁਰੂ ਦੁਰਵਾਸ਼ਾ ਨੂੰ ਗੁਰੂ ਧਾਰਨ ਕੀਤਾ। ਹਾਂਜੀ।
ਤਿਨ ਕੇ ਮਤ ਮਹਿ ਲੋਕ ਅਪਾਰ।
ਅੱਜ ਲੱਖਾਂ ਲੋਕ, ਕਰੋੜਾਂ ਲੋਕ ਉਹਨਾਂ ਨੂੰ ਮੰਨਦੇ ਹਨ। ਰਾਮਚੰਦਰ ਜੀ ਨੂੰ ਮੰਨਣ ਵਾਲਿਆਂ ਦੀ ਗਿਣਤੀ ਕਰੋੜਾਂ ਵਿੱਚ ਹੈ, ਕ੍ਰਿਸ਼ਨ ਜੀ ਨੂੰ ਮੰਨਣ ਵਾਲਿਆਂ ਦੀ ਗਿਣਤੀ ਕਰੋੜਾਂ ਵਿੱਚ ਹੈ। ਲੱਖਾਂ ਕਰੋੜਾਂ ਲੋਕ ਉਹਨਾਂ ਨੂੰ ਮੰਨਦੇ ਹਨ। ਹਾਂਜੀ।
ਸਭ ਪੰਡਿਤ ਤੇ ਸੁਨ ਕਰ ਕਾਨ।
ਗੁਰੂ ਨਾਨਕ ਦੇਵ ਜੀ ਨੂੰ ਵੀ ਲੱਖਾਂ ਲੋਕ ਮੰਨਦੇ ਹਨ।
ਗੁਰੂ ਨਾਨਕ ਦੀ ਲੱਖਾਂ ਕਰੋੜਾਂ ਸੰਗਤ ਹੈ ਜਿਹੜੇ ਗੁਰੂ ਨਾਨਕ ਨੂੰ ਪਰਮਾਤਮਾ ਦਾ ਅਵਤਾਰ ਮੰਨਦੇ ਹਨ। ਜੇ ਗੁਰੂ ਨਾਨਕ ਦੇਵ ਜੀ ਅਵਤਾਰ ਹਨ ਤਾਂ ਉਹਨਾਂ ਨੂੰ ਦੁਨੀਆ ਤੇ ਆ ਕੇ ਗੁਰੂ ਧਾਰਨ ਕਰਨਾ ਵੀ ਜ਼ਰੂਰੀ ਸੀ। ਪਰ ਅਸੀਂ ਨਹੀਂ ਸੁਣਿਆ ਗੁਰੂ ਨਾਨਕ ਦਾ ਗੁਰੂ ਕੌਣ ਸੀ। ਸਾਨੂੰ ਦੱਸੋ ਤੁਸੀਂ ਵੀ ਗੁਰੂ ਨਾਨਕ ਜੀ ਦਾ ਗੁਰੂ ਕੌਣ ਸੀ। ਹਾਂਜੀ।
ਹਮ ਸਿੱਖਨ ਤਬ ਕੀਨ ਬਖਾਨ।
ਤੋ ਹੇ ਗੁਰੂ ਜੀ, ਪੰਡਤਾਂ ਨੇ ਸਾਡੇ ਕੋਲੋਂ ਬਨਾਰਸ ਜਾਂ ਹਰਿਦੁਆਰ ਗੰਗਾ ਤੇ ਆਹ ਸਵਾਲ ਪੁੱਛਿਆ। ਅਸੀਂ ਸਿੱਖ ਹਾਂ ਮਹਾਰਾਜ ਤੁਹਾਡੇ, ਸਾਨੂੰ ਹੁਣ ਪਤਾ ਨਹੀਂ ਵੀ ਕੀ ਜਵਾਬ ਦੇਣਾ। ਅਸੀਂ ਉਹਨਾਂ ਪੰਡਤਾਂ ਨੂੰ ਕਿਹਾ, ਹਾਂਜੀ,
ਇਹ ਸੁਧ ਨਹਿ ਕਿਸ ਕੋ ਹਮ ਮਾਹੀ।
ਕਿ ਅਸੀਂ ਬਈ ਗੁਰੂ ਦੇ ਸਿੱਖ ਬਣੇ ਆ, ਪਰ ਸਾਨੂੰ ਪਤਾ ਨਹੀਂ, ਸਾਨੂੰ ਗਿਆਨ ਨਹੀਂ, ਅਸੀਂ ਕਦੀ ਗੱਲ ਸੋਚੀ ਨਹੀਂ। ਤੁਸੀਂ ਸਵਾਲ ਪਹਿਲੀ ਵਾਰੀ ਕੀਤਾ ਸਾਡੇ ਸਾਹਮਣੇ, ਪਹਿਲਾਂ ਇਸ ਸਵਾਲ ਬਾਰੇ ਸੋਚਿਆ ਹੀ ਨਹੀਂ ਵੀ ਗੁਰੂ ਨਾਨਕ ਦਾ ਗੁਰੂ ਕੌਣ ਸੀ। ਅੱਜ ਤੁਸੀਂ ਸਵਾਲ ਕੀਤਾ, ਅਸੀਂ ਗੁਰੂ ਨੂੰ ਪੁੱਛਾਂਗੇ। ਹਾਂਜੀ।
ਸਤਿਗੁਰ ਕਰਿਓ ਗੁਰੂ ਕੈ ਨਾਹੀ।
ਸਾਡੇ ਗੁਰੂ ਗੁਰੂ ਨਾਨਕ ਦੇਵ ਜੀ ਨੇ ਕੋਈ ਗੁਰੂ ਧਾਰਨ ਕੀਤਾ ਹੈ ਜਾਂ ਨਹੀਂ ਕੀਤਾ, ਸਾਨੂੰ ਕੋਈ ਪਤਾ ਨਹੀਂ। ਹਾਂਜੀ।
ਅਬ ਗੁਰ ਅਰਜਨ ਹੈ ਤਿਸ ਗਾਦੀ।
ਉਹਨਾਂ ਦੀ ਗੱਦੀ ਤੇ ਇਸ ਵੇਲੇ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਹਨ। ਹਾਂਜੀ।
ਜਹ ਕਹਿ ਸਿੱਖੀ ਕੀਨ ਆਬਾਦੀ।
ਗੁਰੂ ਅਰਜਨ ਦੇਵ ਜੀ ਨੇ ਸਿੱਖੀ ਦਾ ਬੂਟਾ ਲਾਇਆ, ਥਾਂ ਥਾਂ ਤੇ ਆਬਾਦ ਕੀਤੀ ਸਿੱਖੀ, ਬਹੁਤ ਸਿੱਖੀ ਦਾ ਪ੍ਰਚਾਰ ਕਰ ਰਹੇ ਨੇ। ਅੰਮ੍ਰਿਤਸਰ ਸਰੋਵਰ ਬਣਾਇਆ, ਉਹਦੇ ਵਿੱਚ ਹਰਿਮੰਦਰ ਸਾਹਿਬ ਦੀ ਰਚਨਾ ਕੀਤੀ ਹੈ, ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਲਿਖਿਆ। ਉਹਨਾਂ ਨੂੰ ਜਾ ਕੇ ਪੁੱਛਾਂਗੇ ਵੀ ਤੁਸੀਂ ਗੁਰੂ ਨਾਨਕ ਦੀ ਗੱਦੀ ਤੇ ਹੋ ਮਹਾਰਾਜ, ਉਹਨਾਂ ਦਾ ਹੀ ਰੂਪ ਹੋ, ਤੁਸੀਂ ਦੱਸੋ ਕਿਰਪਾ ਕਰਕੇ ਵੀ ਮਹਾਰਾਜ ਗੁਰੂ ਨਾਨਕ ਦੇਵ ਜੀ ਦੇ ਗੁਰੂ ਦਾ ਕੀ ਨਾਂ ਸੀ। ਹਾਂਜੀ।
ਤਿਨ ਤੇ ਸੁਨ ਕਰ ਨੀਕੇ ਨਿਰਣੈ।
ਅਸੀਂ ਆਪਣੇ ਗੁਰੂ ਪੰਜਵੇਂ ਪਾਤਸ਼ਾਹ ਕੋਲੋਂ ਸੁਣ ਕੇ ਤੇ ਫਿਰ ਪੰਡਤ ਜੀ ਤੁਹਾਨੂੰ ਦੱਸਾਂਗੇ। ਅਸੀਂ ਗੁਰਸਿੱਖ ਹਾਂ, ਨਵੇਂ ਨਵੇਂ ਬਣੇ, ਸਾਨੂੰ ਇੰਨਾ ਪਤਾ ਨਹੀਂ ਵੀ ਅਸੀਂ ਆਪ ਦੱਸ ਸਕੀਏ। ਸਾਨੂੰ ਪਤਾ ਹੁੰਦਾ ਅਸੀਂ ਦੱਸ ਦਿੰਦੇ, ਪਰ ਐਤਕੀ ਅਸੀਂ ਅੰਮ੍ਰਿਤਸਰ ਜਾਵਾਂਗੇ ਤੇ ਗੁਰੂ ਅਰਜਨ ਦੇਵ ਜੀ ਨੂੰ ਪੁੱਛ ਕੇ ਆਵਾਂਗੇ। ਹਾਂਜੀ।
ਪੁਨ ਸਮੀਪ ਤੁਮਰੇ ਹਮ ਬਰਨੈ।
ਫਿਰ ਤੁਹਾਡੇ ਕੋਲ ਆ ਕੇ ਸਾਰੀ ਗੱਲ ਵਰਣਨ ਕਰਾਂਗੇ, ਦੱਸਾਂਗੇ। ਹਾਂਜੀ।
ਸ਼੍ਰੀ ਮੁਖ ਤੇ ਸ਼ੁਭ ਬਾਕ ਉਚਾਰਾ।
ਇਹ ਸੁਣ ਕੇ ਗੁਰੂ ਅਰਜਨ ਦੇਵ ਜੀ ਮਹਾਰਾਜ ਭਾਈ ਜੱਟੂ, ਭਾਈ ਫਿਰਨਾ, ਭਾਈ ਭੋਲੂ, ਭਾਈ ਸੂਦਰ, ਇਹ ਜਿਹੜੇ ਪੰਜ ਛੇ ਸਿੱਖ ਸਨ ਨਾ ਤਿਵਾੜੀ ਬ੍ਰਾਹਮਣ, ਇਹਨਾਂ ਨੂੰ ਮਹਾਰਾਜ ਜਵਾਬ ਦੇ ਰਹੇ ਨੇ। ਕਹਿੰਦੇ ਸੁਣੋ ਪੰਡਤ ਜੀ, ਤੁਸੀਂ ਗੁਰਸਿੱਖ ਹੋ ਸਾਡੇ, ਉਹਨਾਂ ਪੰਡਤਾਂ ਨੂੰ ਵੀ ਜਾ ਕੇ ਦੱਸ ਦਿਆ ਜੇ ਜਿਹੜੀ ਗੱਲ ਅਸੀਂ ਤੁਹਾਨੂੰ ਦੱਸਣ ਲੱਗੇ ਹਾਂ। ਹਾਂਜੀ।
ਸ਼੍ਰੀ ਨਾਨਕ ਗੁਰ ਏਕੰਕਾਰਾ।
ਗੁਰੂ ਨਾਨਕ ਦੇ ਗੁਰੂ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਆਪ ਸਨ।
ਉਹ ਅਕਾਲ ਪੁਰਖ ਜਿਹੜਾ ਸਾਰੀ ਦੁਨੀਆ ਨੂੰ ਪੈਦਾ ਕਰਨ ਵਾਲਾ ਹੈ, ਅਪਰੰਪਰ ਪਾਰਬ੍ਰਹਮ ਪਰਮੇਸ਼ਰ ਨਾਨਕ ਗੁਰ ਮਿਲਿਆ ਸੋਈ ਜੀਉ। ਜਿਹੜਾ ਅਪਰੰਪਰ ਪਾਰਬ੍ਰਹਮ ਪਰਮੇਸ਼ਰ ਜਨਮ ਮਰਨ ਤੋਂ ਰਹਿਤ ਅਕਾਲ ਪੁਰਖ ਜੋਤੀ ਸਰੂਪ ਸਾਰੀ ਦੁਨੀਆ ਨੂੰ ਪੈਦਾ ਕਰਨ ਵਾਲਾ, ਉਹ ਗੁਰੂ ਹੈ ਸ੍ਰੀ ਗੁਰੂ ਨਾਨਕ ਦੇਵ ਜੀ ਦਾ। ਏਕ ਓੰਕਾਰਾ ਸਤਿਗੁਰੂ ਤੇ ਪ੍ਰਸਾਦ ਸੱਚ ਹੋਏ। ਉਹ ਇੱਕ ਓੰਕਾਰ ਹੀ ਗੁਰੂ ਨਾਨਕ ਦਾ ਗੁਰੂ ਹੈ। ਹਾਂਜੀ।
ਸੁਰ ਨਰ ਕੀ ਗਮਤਾ ਨਹਿ ਜਹਾਂ।
ਸ਼ਬਦ ਗੁਰ ਪੀਰਾ ਗੈਰ ਗੰਭੀਰਾ ਬਿਨ ਸ਼ਬਦੈ ਜਗ ਬਹਾਨ। ਜਿਸ ਅਕਾਲ ਪੁਰਖ ਪਰਮਾਤਮਾ ਤੱਕ ਦੇਵਤੇ ਵੀ ਨਹੀਂ ਪਹੁੰਚ ਸਕਦੇ, ਮਨੁੱਖ ਵੀ ਨਹੀਂ ਪਹੁੰਚ ਸਕਦੇ, ਕਿਸੇ ਦੀ ਉੱਥੇ ਪਹੁੰਚ ਨਹੀਂ ਹੈ, ਕਿਸੇ ਦੀ ਉੱਥੇ ਗਮਤਾ ਨਹੀਂ ਹੈ। ਉਹ ਅਕਾਲ ਪੁਰਖ ਜਿਹੜਾ ਚੱਕਰ, ਚੇਨ, ਜਾਤ ਪਾਤ, ਰੂਪ, ਰੇਖ, ਰੰਗ ਤੋਂ ਨਿਆਰਾ ਹੈ, ਜਿਹੜਾ ਸਭ ਦਾ ਸਿਰਜਣਹਾਰ ਹੈ, ਕਰਤਾ ਪੁਰਖ ਹੈ, ਨਿਰਭਉ ਤੇ ਨਿਰਵੈਰ ਹੈ। ਹਾਂਜੀ।
ਸਤਿਗੁਰ ਕੋ ਗੁਰ ਸਮਝਹਿ ਕਹਾਂ।
ਉਹ ਗੁਰੂ ਨਾਨਕ ਦੇਵ ਜੀ ਦਾ ਗੁਰੂ ਹੈ। ਹੁਣ ਅਕਾਲ ਪੁਰਖ ਪਰਮੇਸ਼ਰ ਨੂੰ ਕੋਈ ਬੰਦਾ ਸਮਝ ਨਹੀਂ ਸਕਦਾ, ਪਰਮਾਤਮਾ ਦਾ ਭੇਦ ਕੋਈ ਬੰਦਾ ਪਾ ਨਹੀਂ ਸਕਦਾ। ਗੁਰੂ ਨਾਨਕ ਦੇ ਗੁਰੂ ਨੂੰ ਕਿਵੇਂ ਸਮਝ ਸਕਦਾ? ਕਿਉਂਕਿ ਗੁਰੂ ਨਾਨਕ ਦਾ ਗੁਰੂ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਹੀ ਹੈ, ਹੋਰ ਕੋਈ ਗੁਰੂ ਨਾਨਕ ਦੇਵ ਜੀ ਨੇ ਗੁਰੂ ਨਹੀਂ ਧਾਰਨ ਕੀਤਾ। ਹਾਂਜੀ।
ਤਨ ਧਾਰਨ ਕੋ ਧਰਮ ਜੇ ਕਹੀਐ।
ਜੇ ਉਹ ਆਖਣ ਵੀ ਸਰੀਰ ਧਾਰਨ ਕੀਤਾ, ਮਨੁੱਖੀ ਜਾਮਾ ਧਾਰਨ ਕੀਤਾ, ਤੇ ਮਨੁੱਖੀ ਜਾਮੇ 'ਚ ਗੁਰੂ ਜ਼ਰੂਰ ਧਾਰਨ ਕਰਨਾ ਚਾਹੀਦਾ। ਵੀ ਹੈ ਤਾਂ ਗੁਰੂ ਨਾਨਕ ਦੇਵ ਜੀ ਪਰਮਾਤਮਾ ਦਾ ਅਵਤਾਰ ਹਨ, ਠੀਕ ਹੈ, ਪਰ ਜੇ ਉਹ ਮਨੁੱਖੀ ਜਾਮੇ 'ਚ ਆਏ ਹਨ ਤੇ ਉਹਨਾਂ ਨੂੰ ਮਨੁੱਖੀ ਜਾਮੇ ਵਾਲਾ ਗੁਰੂ ਵੀ ਚਾਹੀਦਾ। ਪੰਡਤਾਂ ਨੇ ਫਿਰ ਸਵਾਲ ਕਰਨਾ, ਸ਼ੰਕਾ ਕਰਨਾ, ਤਾਂ ਇਹਦਾ ਜਵਾਬ ਇਹ ਹੈ। ਹਾਂਜੀ।
ਸ਼੍ਰੀ ਨਾਨਕ ਗੁਰ ਅੰਗਦ ਲਹੀਐ।
ਸ੍ਰੀ ਗੁਰੂ ਨਾਨਕ ਦੇਵ ਜੀ ਦੇ ਗੁਰੂ ਦੇਹਧਾਰੀ ਰੂਪ ਵਿੱਚ ਸ੍ਰੀ ਗੁਰੂ ਅੰਗਦ ਦੇਵ ਜੀ ਮਹਾਰਾਜ ਹਨ। ਆਖੋ ਸਤਿਨਾਮ ਸ੍ਰੀ। ਗੁਰੂ ਨਾਨਕ ਦਾ ਗੁਰੂ ਗੁਰੂ ਅੰਗਦ ਦੇਵ ਹੈ। ਦੇਹ ਦੇ ਵਿੱਚ, ਸਰੀਰ ਦੇ ਸਰੀਰ ਦੇ ਰੂਪ ਵਿੱਚ ਜੇ ਆਪਾਂ ਦੇਖੀਏ ਵੀ ਮਨੁੱਖੀ ਜਾਮੇ 'ਚ ਗੁਰੂ ਦੇਹਧਾਰੀ ਗੁਰੂ ਚਾਹੀਦਾ, ਤਾਂ ਦੇਹਧਾਰੀ ਗੁਰੂ ਗੁਰੂ ਨਾਨਕ ਦੇਵ ਜੀ ਦੇ ਮਹਾਰਾਜ ਸਾਹਿਬ ਸ੍ਰੀ ਗੁਰੂ ਅੰਗਦ ਦੇਵ ਜੀ ਹਨ। ਹਾਂਜੀ।
ਜਿਸ ਆਗੇ ਨਿਜ ਸੀਸ ਨਿਵਾਇਹੋ।
ਕਿਉਂਕਿ ਗੁਰੂ ਨਾਨਕ ਦੇਵ ਜੀ ਅੱਗੇ ਸਾਰੀ ਦੁਨੀਆ ਨੇ ਸਿਰ ਝੁਕਾਇਆ, ਗੁਰੂ ਨਾਨਕ ਦਾ ਸਿਰ ਇੱਕੋ ਗੁਰੂ ਅੰਗਦ ਦੇਵ ਦੇ ਚਰਨਾਂ ਤੇ ਝੁਕਿਆ। ਗੁਰੂ ਨਾਨਕ ਦੇਵ ਜੀ ਨੇ ਮੱਥਾ ਟੇਕਿਆ ਤਾਂ ਸਾਹਿਬ ਸ੍ਰੀ ਗੁਰੂ ਅੰਗਦ ਦੇਵ ਜੀ ਦੇ ਚਰਨਾਂ ਤੇ।
ਉਹਨਾਂ ਦੀ ਕਮਾਈ, ਉਹਨਾਂ ਦੀ ਬੰਦਗੀ, ਉਹਨਾਂ ਦੀ ਘਾਲਣਾ, ਤਪੱਸਿਆ ਪ੍ਰਵਾਨ ਹੋ ਗਈ, ਸੇਵਾ ਪ੍ਰਵਾਨ ਹੋ ਗਈ। ਤੇ ਉਹ ਗੁਰਤਾ ਗੱਦੀ ਤੇ ਜਦੋਂ ਬੈਠੇ ਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਉੱਠ ਕੇ ਪੰਜ ਪੈਸੇ ਨਰੇਲ ਰੱਖ ਕੇ ਗੁਰੂ ਸਾਹਿਬ ਦੇ ਚਰਨਾਂ 'ਚ ਮੱਥਾ ਟੇਕਦਾ ਗੁਰੂ ਅੰਗਦ ਦੇਵ। ਹਾਂਜੀ,
ਪੈਸੇ ਪੰਚ ਨਲੇਰ ਚੜਾਇਓ ਹੋ।
ਪੰਜ ਪੈਸੇ ਨਰੇਲ ਚੜਾ ਕੇ ਮੱਥਾ ਟੇਕਿਆ। ਇਹ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਗੁਰੂ ਅੰਗਦ ਦੇਵ ਜੀ ਦੇ ਅੱਗੇ। ਹਾਂਜੀ,
ਸੁਨ ਕਰ ਤਿਨ ਪੁਨ ਸੰਸੈ ਕੀਨਾ।
ਹਾਂ, ਇਹ ਸੁਣ ਕੇ ਉਹਨਾਂ ਸਿੱਖਾਂ ਨੇ ਫਿਰ ਬੇਨਤੀ ਕੀਤੀ। ਹਾਂਜੀ,
ਗੁਰ ਹੋਏ ਸੋ ਉਪਦੇਸ਼ ਜੇ ਦੀਨਾ।
ਹੇ ਮਹਾਰਾਜ, ਆਪ ਜੀ ਦਾ ਬਚਨ ਸੱਤ ਹੈ, ਅਸੀਂ ਮੰਨਦੇ ਹਾਂ, ਪਰ ਉਹ ਪੰਡਤਾਂ ਨੇ ਫਿਰ ਇੱਕ ਹੋਰ ਸਵਾਲ ਖੜਾ ਕਰ ਦੇਣਾ। ਉਹਨਾਂ ਪੰਡਤਾਂ ਨੇ ਜਿਹੜੇ ਕਾਂਸ਼ੀ ਜਾਂ ਬਨਾਰਸ ਜਾਂ ਹਰਿਦੁਆਰ ਰਹਿੰਦੇ ਨੇ, ਉਹ ਵਾਲ ਦੀ ਖੱਲ ਲਾਹੁੰਦੇ ਨੇ, ਬੜੇ ਸ਼ੰਕੇ ਕਰਦੇ ਨੇ, ਬਹੁਤ ਪੜ੍ਹੇ ਲਿਖੇ ਹੋਏ ਨੇ। ਉਹਨਾਂ ਪੰਡਤਾਂ ਨੇ ਫਿਰ ਇਹ ਸਵਾਲ ਖੜਾ ਕਰ ਦੇਣਾ ਹੈ। ਹਾਂਜੀ,
ਨਾਮ ਕਹੈ ਗੋ ਕੋ ਤਮ ਨਾਸ਼।
ਉਹਨਾਂ ਨੇ ਕਹਿਣਾ ਵੀ ਗੁਰੂ ਤਾਂ ਉਹ ਹੁੰਦਾ ਜਿਹੜਾ ਹਨੇਰੇ ਨੂੰ ਦੂਰ ਕਰੇ। ਗੋ ਨਾਮ ਹਨੇਰੇ ਦਾ ਹੈ, ਰੂ ਨਾਮ ਰੋਸ਼ਨੀ ਦਾ, ਪ੍ਰਕਾਸ਼ ਦਾ ਹੈ। ਵੀ ਗੁਰੂ ਤਾਂ ਉਹਨੂੰ ਕਹਿੰਦੇ ਨੇ ਜਿਹੜਾ ਕਿਸੇ ਦੇ ਹਿਰਦੇ ਵਿੱਚੋਂ ਅਗਿਆਨਤਾ ਨੂੰ ਦੂਰ ਕਰਦਾ ਹੈ। ਹਾਂਜੀ,
ਰੂ ਕੋ ਅਰਥ ਜੋ ਕਰ ਹੈ ਪ੍ਰਕਾਸ਼।
ਰੂ ਦਾ ਅਰਥ ਹੈ ਪ੍ਰਕਾਸ਼ ਤੇ ਗੂ ਦਾ ਅਰਥ ਹੈ ਹਨੇਰਾ। ਗੂ ਰੂ, ਗੁਰੂ ਦਾ ਮਤਲਬ ਹੈ, ਗੂ ਕਹਿੰਦੇ ਨੇ ਹਨੇਰੇ ਨੂੰ, ਗੋ ਤਮ ਨਾਮ ਅਗਿਆਨ ਅਨਿਤ, ਰੂਪ ਪ੍ਰਕਾਸ਼ ਕੀਓ ਜਿਨ ਚਿਤ। ਸਾਡੇ ਅੰਦਰ ਹਨੇਰਾ ਹੈ, ਉਹ ਹੈ ਗੂ, ਤੇ ਗੁਰੂ ਉਹਦੇ 'ਚ ਕਰ ਦਿੰਦਾ ਰੋਸ਼ਨੀ, ਪ੍ਰਕਾਸ਼, ਦੀਵਾ ਬਾਲ ਦਿੰਦਾ ਸ਼ਬਦ ਦਾ, ਰੋਸ਼ਨੀ ਕਰ ਦਿੰਦਾ, ਉਹ ਹੈ ਰੂਹ ਗੁਰੂ। ਤੇ ਗੁਰੂ ਤਾਂ ਉਹੀ ਹੁੰਦਾ ਜਿਹੜਾ ਗਿਆਨ ਦੇਵੇ। ਹਾਂਜੀ,
ਜਿਸ ਉਪਦੇਸ਼ੇ ਤੇ ਹੋਏ ਜਾਏ।
ਜਿਹਦੇ ਉਪਦੇਸ਼ ਨਾਲ, ਜਿਹਦੀ ਸਿੱਖਿਆ ਨਾਲ, ਉਪਦੇਸ਼ ਨਾਲ, ਬਚਨਾਂ ਨਾਲ ਗਿਆਨ ਹੋਵੇ, ਉਹ ਗੁਰੂ ਹੁੰਦਾ ਹੈ। ਜਿਹਦੇ ਬੋਲ ਸੁਣ ਕੇ ਸਾਡੇ ਅੰਦਰ ਸੋਝੀ ਆਉਂਦੀ ਹੈ, ਸਾਨੂੰ ਨੌਲੇਜ ਮਿਲਦੀ ਹੈ, ਗਿਆਨ ਮਿਲਦਾ, ਉਹ ਗੁਰੂ ਹੁੰਦਾ। ਹਾਂਜੀ,
ਗੁਰੂ ਕਹੈ ਤਿਹ ਨਰ ਸਮੁਦਾਈ।
ਸਾਰੀ ਦੁਨੀਆ ਨੂੰ ਗੁਰੂ ਕਹਿੰਦੀ ਹੈ। ਗੁਰੂ ਦੇ ਲੱਛਣ ਇਹੀ ਨੇ, ਜਿਹੜਾ ਅਗਿਆਨਤਾ ਦੇ ਹਨੇਰੇ ਨੂੰ ਦੂਰ ਕਰਕੇ ਗਿਆਨ ਦਾ ਪ੍ਰਕਾਸ਼ ਕਰੇ, ਉਹ ਹੁੰਦਾ ਹੈ ਗੁਰੂ। ਹਾਂਜੀ,
ਸ਼੍ਰੀ ਨਾਨਕ ਭੇ ਸੁਤੇ ਪ੍ਰਕਾਸ਼।
ਤੇ ਗੁਰੂ ਨਾਨਕ ਦੇਵ ਜੀ ਤਾਂ ਆਪਣੇ ਆਪ ਤੋਂ ਹੀ ਸੁਤੇ ਹੀ ਪ੍ਰਕਾਸ਼ ਹੋਏ ਨੇ। ਭਾਵ ਉਹਨਾਂ ਦੇ ਗੁਰੂ ਕੋਈ ਨਹੀਂ, ਉਹਨਾਂ ਨੇ ਕਿਸੇ ਤੋਂ ਗਿਆਨ ਨਹੀਂ ਲਿਆ, ਕਿਸੇ ਕੋਲੋਂ ਪੜ੍ਹੇ ਨਹੀਂ, ਕਿਸੇ ਕੋਲੋਂ ਸਿੱਖੇ ਨਹੀਂ। ਉਹ ਗੁਰੂ ਨਾਨਕ ਦੇਵ ਜੀ ਦਾ ਕੋਈ ਗੁਰੂ ਇਤਿਹਾਸ ਵਿੱਚ ਮਿਲਦਾ ਨਹੀਂ ਵੀ ਜਿਹਦੇ ਕੋਲੋਂ ਬਾਬੇ ਨਾਨਕ ਨੇ ਕੋਈ ਪੜ੍ਹਾਈ ਕੀਤੀ ਹੋਵੇ, ਕੋਈ ਸਿੱਖਿਆ ਲਈ ਹੋਵੇ, ਕੋਈ ਗਿਆਨ ਲਿਆ ਹੋਵੇ। ਉਹਦਾ ਜਨਮ ਤੋਂ ਹੀ ਸੁਤੇ ਹੀ ਪ੍ਰਕਾਸ਼, ਆਪਣੇ ਆਪ ਤੋਂ ਹੀ, ਜਿਵੇਂ ਸੂਰਜ ਆਪਣੇ ਆਪ ਹੀ ਰੋਸ਼ਨੀ ਕਰੀ ਜਾਂਦਾ ਦੁਨੀਆ ਦੇ ਵਿੱਚ, ਤੇ ਉਹਦੇ ਵਿੱਚ ਤੇਲ ਨਹੀਂ ਪਾਉਣਾ ਪੈਂਦਾ, ਦੀਵਾ ਨਹੀਂ ਬਾਲਣਾ ਪੈਂਦਾ, ਕੋਈ ਬਟਨ ਨਹੀਂ ਦੱਬਣਾ ਪੈਂਦਾ, ਕੋਈ ਉਹਨੂੰ ਬਿਜਲੀ ਨਹੀਂ ਦੇਣੀ ਪੈਂਦੀ, ਆਪਣੇ ਆਪ ਦੀਵਾ ਸਵੇਰੇ ਚੜ੍ਹ ਜਾਂਦਾ ਸੂਰਜ। ਗੁਰੂ ਨਾਨਕ ਦੇਵ ਆਪਣੇ ਆਪ ਹੀ ਪ੍ਰਕਾਸ਼ ਕਰੀ ਜਾਂਦੇ। ਹਾਂਜੀ।
ਜਨਮਤ ਤੇ ਅਜ਼ਮਤ ਜਿਨ ਪਾਸ।
ਜਨਮ ਤੋਂ ਹੀ ਸਾਰੀਆਂ ਸ਼ਕਤੀਆਂ ਨਾਲ ਲੈ ਕੇ ਆਏ ਨੇ। ਸਾਰੀ ਕਰਾਮਾਤ ਦਾ ਭੰਡਾਰਾ ਗੁਰੂ ਬਾਬਾ ਜੀ ਦੇ ਜਨਮ ਤੋਂ ਹੀ ਕੋਲ ਹੈ। ਹਾਂਜੀ।
ਲਗ ਬੈ ਮਹਿ ਉਪਦੇਸ਼ਨ ਲਾਗੇ।
ਛੋਟੀ ਉਮਰ ਵਿੱਚ ਪੰਡਤ ਨੂੰ ਪਾਂਧੇ ਕੋਲ ਪੜ੍ਹਨੇ ਪਾਇਆ ਤੇ ਪਾਂਧੇ ਨੂੰ ਆਪ ਪੜ੍ਹਾਇਆ। ਪੜ੍ਹਨੇ ਪਾਇਆ ਸੀ ਪਾਂਧੇ ਕੋਲ, ਉਲਟਾ ਪਾਂਧੇ ਨੂੰ ਹੀ ਪੜ੍ਹਾ ਕੇ ਆ ਗਏ। ਹਾਂਜੀ।
ਮਾਨ ਕਮਾਇਓ ਨਰ ਬੜ ਭਾਗੇ।
ਜਿਨ੍ਹਾਂ ਜਿਨ੍ਹਾਂ ਨੇ ਉਹਨਾਂ ਦੇ ਬਚਨ ਸੁਣ ਲਏ, ਜਿਨ੍ਹਾਂ ਨੇ ਉਹਨਾਂ ਦੇ ਬਚਨ ਕਮਾ ਲਏ, ਉਹ ਵੱਡੇ ਭਾਗਾਂ ਵਾਲੇ। ਗੁਰੂ ਨਾਨਕ ਦੇਵ ਦੇ ਗੁਰੂ ਨਾਨਕ ਜਿਨ ਸੁਣਿਆ ਵੇਖਿਆ ਸੇ ਫਿਰ ਗਰਭਾਸ ਨਾ ਪਰਿਆ ਰੇ। ਨਾ ਲੈਣ ਨਾਲ ਹੀ ਠੰਡ ਪੈ ਜਾਂਦੀ। ਧੰਨ ਸ੍ਰੀ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ, ਧੰਨ ਸ੍ਰੀ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ। ਮਨ ਸ਼ਾਂਤ ਹੋ ਜਾਂਦਾ ਨਾ ਲੈਂਦੇ। ਐਡਾ ਮਹਾਨ ਪਰਮੇਸ਼ਰ ਦਾ ਸਰੂਪ ਹੈ ਸੱਚੇ ਪਾਤਸ਼ਾਹ। ਹਾਂਜੀ।
ਇਮ ਜੇ ਬੂਝ ਹੈ ਕਿਆ ਹਮ ਕਹੈਂ।
ਉਹ ਪੰਡਤਾਂ ਨੇ ਮਹਾਰਾਜ ਸਵਾਲ ਫੇਰ ਕਰ ਦੇਣਾ। ਉਹਨਾਂ ਨੇ ਜੇ ਪੁੱਛ ਲਿਆ ਵੀ ਗੁਰੂ ਨਾਨਕ ਨੇ ਕਿਸੇ ਤੋਂ ਗਿਆਨ ਨਹੀਂ ਲਿਆ, ਬਿਨਾਂ ਗਿਆਨ ਲਿਆ ਉਹ ਗੁਰੂ ਅੰਗਦ ਦੇਵ ਨੂੰ ਗੁਰੂ ਕਿਵੇਂ ਬਣਾ ਲਿਆ? ਇਹ ਸਵਾਲ ਹੈ ਵੀ ਤੁਸੀਂ ਕਹਿੰਦੇ ਹੋ ਵੀ ਗੁਰੂ ਨਾਨਕ ਦਾ ਗੁਰੂ ਗੁਰੂ ਅੰਗਦ ਦੇਵ ਸੀ। ਗੁਰੂ ਨਾਨਕ ਦੇਵ ਦੇ ਗੁਰੂ ਗੁਰੂ ਅੰਗਦ ਦੇਵ ਮੰਨ ਤਾਂ ਲੈਂਦੇ ਆ, ਪਰ ਗਿਆਨ ਤਾਂ ਨਹੀਂ ਨਾ ਉਹਨਾਂ ਨੇ ਉਹਨਾਂ ਤੋਂ ਲਿਆ, ਇਸ ਕਰਕੇ ਫਿਰ ਉਹ ਗੁਰੂ ਕਿਵੇਂ ਹੋਏ? ਪੰਡਤਾਂ ਨੇ ਫਿਰ ਸਵਾਲ ਪੁੱਛਿਆ। ਹਾਂਜੀ।
ਇਹ ਭੀ ਤੁਮ ਤੇ ਉੱਤਰ ਲਹੈ।
ਇਹ ਵੀ ਮਹਾਰਾਜ ਤੁਹਾਡੇ ਕੋਲੋਂ ਉੱਤਰ ਲੈਣਾ ਚਾਹੁੰਦੇ ਆ, ਤੁਸੀਂ ਕਿਰਪਾ ਕਰਕੇ ਦੱਸੋ। ਹਾਂਜੀ।
ਸੁਨ ਕੈ ਸ਼੍ਰੀ ਅਰਜਨ ਬਚ ਭਾਖਾ।
ਸਤਿਗੁਰੂ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਸਿੱਖਾਂ ਦਾ ਦੂਸਰਾ ਸਵਾਲ ਸੁਣ ਕੇ ਫਿਰ ਬੋਲੇ। ਹਾਂਜੀ।
ਇਸ ਪਰ ਸੁਨਹੁ ਦੀਨ ਕੀ ਸਾਖਾ।
ਮਹਾਰਾਜ ਕਹਿੰਦੇ ਪੰਡਤ ਜੀ ਤੁਸੀਂ ਸਾਰੇ ਪੜ੍ਹੇ ਹੋਏ ਹੋ, ਇਹਦੇ ਤੇ ਤੁਹਾਨੂੰ ਬ੍ਰਹਮਾ ਵਿਸ਼ਨੂੰ ਸ਼ਿਵ ਜੀ ਦਾ ਇਤਿਹਾਸ ਸੁਣਾ ਦਿੰਦੇ ਹਾਂ ਜਿਹੜਾ ਪੁਰਾਣਾਂ ਵਿੱਚ ਲਿਖਿਆ ਹੋਇਆ। ਹਾਂਜੀ।
ਮਾਇਆ ਸਬਲ ਜੋ ਏਕ ਓੰਕਾਰਾ।
ਜੋ ਮਾਇਆ ਸਬਲ ਏਕੰਕਾਰ ਹੈ ਪਰਮੇਸ਼ਰ ਵਾਹਿਗੁਰੂ ਨਿਰੰਕਾਰ, ਜਦੋਂ ਉਸਨੇ ਦੁਨੀਆ ਬਣਾਈ, ਕੀਤਾ ਪਸਾਓ ਏਕੋ ਕਵਾਓ ਤਿਸ ਤੇ ਹੋਏ ਲੱਖ ਦਰਿਆਓ। ਜਦੋਂ ਮਹਾਰਾਜ ਅਕਾਲ ਪੁਰਖ ਤੋਂ ਸ੍ਰਿਸ਼ਟੀ ਬਣੀ ਹੈ। ਹਾਂਜੀ।
ਸਿਰਜਨ ਹਿਤ ਕਹੈ ਓੰਕਾਰਾ।
ਉਹਨੇ ਦੁਨੀਆ ਨੂੰ ਬਣਾਉਣ ਵਾਸਤੇ ਕਵਾਓ ਮੈਨੇ ਹੁਕਮ ਦਿੱਤਾ। ਕਵਾਓ ਦਾ ਅਰਥ ਹੈ ਬੋਲਿਆ, ਕੂਣਾ ਕਹਿਣਾ। ਵਾਹਿਗੁਰੂ ਕੀ ਬੋਲਿਆ ਕਿ ਮੈਂ ਏਕ ਹਾਂ ਬਹੁਤ ਰੂਪ ਹੋ ਜਾਵਾਂ, ਮੈਂ ਇੱਕ ਹਾਂ ਤੇ ਮੈਂ ਬਹੁਤ ਰੂਪ ਹੋ ਜਾਵਾਂ।
ਸਾਇੰਸ ਵਾਲੇ ਕਹਿੰਦੇ ਨੇ ਉਸ ਵੇਲੇ ਇੱਕ ਬਹੁਤ ਵੱਡਾ ਧਮਾਕਾ ਹੋਇਆ, ਵਿਸਫੋਟ ਹੋਇਆ, ਤੇ ਗੁਰਬਾਣੀ ਕਹਿੰਦੀ ਹੈ ਵੀ ਕਿ ਹੁਕਮੀ ਹੋਵਨ ਆਕਾਰ, ਆਕਾਰ ਪਸਰ ਗਏ, ਤਿਸ ਤੇ ਹੋਏ ਲੱਖ ਦਰਿਆਓ, ਲੱਖਾਂ ਦਰਿਆ ਜ਼ਿੰਦਗੀ ਦੇ ਚੱਲ ਪਏ, ਚੰਦ ਲੱਖਾਂ ਚੰਦ ਸੂਰਜ ਗ੍ਰਹਿ ਤਾਰੇ ਗਲੈਕਸੀਜ਼ ਪੈਦਾ ਹੋ ਗਈਆਂ, ਸ੍ਰਿਸ਼ਟੀ ਰਚੀ ਗਈ। ਉਹ ਏਕੰਕਾਰਾ ਸਤਿਗੁਰੂ ਤਿਹ ਪ੍ਰਸਾਦ ਸੱਚ ਹੋਏ, ਜਿਹਦੀ ਕਿਰਪਾ ਨਾਲ ਸੱਚ ਦੀ ਪ੍ਰਾਪਤੀ ਹੁੰਦੀ ਹੈ, ਉਹ ਵਾਹਿਗੁਰੂ ਪਰਮੇਸ਼ਰ ਪ੍ਰਗਟ ਹੋ ਗਿਆ। ਹਾਂਜੀ।
ਪ੍ਰਗਟ ਭਏ ਤਬ ਦੇਵ ਜੋ ਤੀਨ।
ਉਹਦੀ ਫਿਰ ਮਾਇਆ ਪੈਦਾ ਹੋਈ, ਏਕਾ ਮਾਈ ਜੁਗਤ ਵਿਆਈ। ਉਹਦੇ ਫਿਰ ਤਿੰਨ ਚੇਲੇ ਹੋਏ, ਤਿੰਨ ਚੇਲੇ ਪ੍ਰਵਾਨ, ਇੱਕ ਸਤੋਗੁਣ ਹੋਇਆ, ਇੱਕ ਰਜੋਗੁਣ ਹੋਇਆ, ਇੱਕ ਤਮੋਗੁਣ ਹੋਇਆ। ਸਤੋਗੁਣ ਕਿਹੜਾ ਹੈ? ਸਤੋਗੁਣ ਵਿਸ਼ਨੂੰ ਹੈ। ਰਜੋਗੁਣ ਕਿਹੜਾ ਹੈ? ਬ੍ਰਹਮਾ ਹੈ। ਤਮੋਗੁਣ ਕਿਹੜਾ ਹੈ? ਸ਼ਿਵ ਜੀ ਹੈ। ਇਹ ਤਿੰਨ ਦੇਵਤੇ ਫਿਰ ਪੈਦਾ ਹੋ ਗਏ। ਇੱਕ ਦਾ ਕੰਮ ਹੈ ਪੈਦਾ ਕਰਨਾ ਦੁਨੀਆ ਨੂੰ, ਦੂਜੇ ਦਾ ਕੰਮ ਹੈ ਪਾਲਣਾ ਕਰਨੀ। ਇੱਕ ਸੰਸਾਰੀ, ਇੱਕ ਭੰਡਾਰੀ, ਇੱਕ ਲਾਏ ਦੀ ਬਾਣ। ਇੱਕ ਪੈਦਾ ਕਰਦਾ, ਇੱਕ ਪਾਲਣਾ ਕਰਦਾ, ਇੱਕ ਸਾਰੇ ਨੂੰ ਸਮੇਟ ਕੇ ਖਤਮ ਕਰਦਾ। ਕਿਉਂਕਿ ਜੇ ਖਤਮ ਨਾ ਕਰੇ ਤੇ ਤਾਂ ਵੀ ਦੁਨੀਆ ਨਹੀਂ ਚੱਲ ਅੱਗੇ ਚੱਲ ਸਕਦੀ। ਸਾਰੇ ਪੈਦਾ ਹੋਈ ਜਾਣ, ਮਰਨ ਕੋਈ ਨਾ, ਧਰਤੀ ਤੇ ਥਾਂ ਨਹੀਂ ਰਹਿਣੀ। ਇਸ ਵਾਹਿਗੁਰੂ ਨੇ ਵਿਧੀ ਬਣਾਈ ਹੋਈ ਹੈ। ਇੱਕ ਸ਼ਕਤੀ ਪੈਦਾ ਕਰਨ ਵਾਲੀ ਹੈ, ਇੱਕ ਪਾਲਣ ਵਾਲੀ ਹੈ, ਇੱਕ ਉਹਨੂੰ ਸੰਘਾਰ ਕਰਨ ਵਾਲੀ ਹੈ। ਇੱਕੋ ਹੀ ਹੈ, ਇੱਕੋ ਹੀ, ਇੱਕ ਹੀ ਹੈ ਨਾ, ਇੱਕ ਸੰਸਾਰੀ, ਇੱਕ ਭੰਡਾਰੀ। ਉਹ ਤਿੰਨ ਰੂਪ ਧਾਰਨ ਕਰਕੇ, ਇੱਕ ਨਹੀਂ ਤਿੰਨ ਰੂਪ ਧਾਰਨ ਕੀਤੇ ਮਾਇਆ ਦੇ ਨਾਲ। ਹਾਂਜੀ।
ਬ੍ਰਹਮਾ ਵਿਸ਼ਨ ਮਹੇਸ਼ ਪ੍ਰਬੀਨ।
ਉਹਨਾਂ ਦੇ ਨਾਮ ਬ੍ਰਹਮਾ, ਵਿਸ਼ਨੂੰ, ਸ਼ਿਵ ਜੀ ਲੋਕ ਲੈਂਦੇ ਹਨ। ਹਾਂਜੀ।
ਤਿਨ ਤਿਨ ਹੋ ਕੋ ਕੋ ਗੁਰ ਭਇਓ।
ਹੁਣ ਇਹਨਾਂ ਤਿੰਨਾਂ ਦਾ ਗੁਰੂ ਕੌਣ ਹੋਇਆ ਦੱਸੋ ਪੰਡਤ ਜੀ, ਤੁਸੀਂ ਦੱਸੋ। ਵੀ ਤੁਸੀਂ ਇਹ ਤਾਂ ਪੁੱਛਦੇ ਹੋ ਵੀ ਗੁਰੂ ਨਾਨਕ ਦਾ ਗੁਰੂ ਕੌਣ ਹੈ, ਤੁਸੀਂ ਦੱਸੋ ਵੀ ਬ੍ਰਹਮਾ, ਵਿਸ਼ਨੂੰ, ਸ਼ਿਵ ਜੀ ਦਾ ਗੁਰੂ ਕੌਣ ਹੈ। ਹਾਂਜੀ।
ਸੁਨੀ ਤਿਵਾੜੀ ਉੱਤਰ ਦਇਓ।
ਤਾਂ ਤਿਵਾੜੀ ਪੰਡਤ ਸੀਗੇ, ਭਾਵੇਂ ਗੁਰੂ ਦੇ ਸਿੱਖ ਬਣ ਗਏ ਸੀ, ਪਰ ਉਹ ਪੜ੍ਹੇ ਲਿਖੇ ਪੰਡਤ ਸੀ। ਉਹਨਾਂ ਨੇ ਅੱਗੋਂ ਫਿਰ ਮਹਾਰਾਜ ਨੂੰ ਹੱਥ ਜੋੜ ਕੇ ਬੇਨਤੀ ਕੀਤੀ, ਗੁਰੂ ਜੀ ਅਸੀਂ ਜੋ ਪੜ੍ਹਿਆ ਹੈ, ਜੋ ਸੁਣਿਆ ਹੈ, ਉਹ ਇਹ ਹੈ। ਹਾਂਜੀ।
ਬ੍ਰਹਮਾ ਸ਼ਿਵ ਦੋਨੋਂ ਮਿਲ ਜਾਏ।
ਕਹਿੰਦੇ ਬ੍ਰਹਮਾ ਨੇ ਤੇ ਸ਼ਿਵ ਜੀ ਨੇ ਆਖਿਆ ਵੀ ਆਪਾਂ ਵਿਸ਼ਨੂੰ ਨੂੰ ਗੁਰੂ ਬਣਾ ਲਈਏ। ਇਹ ਪੁਰਾਣਾ ਚ ਸਾਖੀ ਆਉਂਦੀ ਹੈ। ਹਾਂਜੀ।
ਕਰਿਓ ਬਿਸ਼ਨ ਕੋ ਗੁਰ ਹਰ ਖਾਏ।
ਤਾਂ ਬ੍ਰਹਮਾ ਤੇ ਸ਼ਿਵ ਜੀ ਦੋਵੇਂ ਰਲ ਕੇ ਵਿਸ਼ਨੂੰ ਦੇ ਚੇਲੇ ਬਣ ਗਏ। ਉਹਨਾਂ ਨੇ ਵਿਸ਼ਨੂੰ ਨੂੰ ਗੁਰੂ ਬਣਾ ਲਿਆ। ਹਾਂਜੀ।
ਬਹੁਰ ਬਿਸ਼ਨ ਉਰ ਬਿਖੈ ਵਿਚਾਰਾ।
ਫਿਰ ਵਿਸ਼ਨੂੰ ਨੇ ਵਿਚਾਰਿਆ ਵੀ ਮੈਂ ਹੁਣ ਕਿਹਨੂੰ ਗੁਰੂ ਬਣਾਵਾਂ, ਮੇਰਾ ਵੀ ਤਾਂ ਗੁਰੂ ਕੋਈ ਚਾਹੀਦਾ, ਹੋਰ ਕੋਈ ਹੈ ਨਹੀਂ ਉਹਨਾਂ ਤੋਂ ਵੱਡਾ। ਹਾਂਜੀ।
ਮਹਾਦੇਵ ਕੋ ਗੁਰ ਨਿਜ ਧਾਰਾ।
ਵਿਸ਼ਨੂੰ ਨੇ ਸ਼ਿਵ ਜੀ ਨੂੰ ਗੁਰੂ ਬਣਾ ਲਿਆ, ਯਾਨੀ ਵਿਸ਼ਨੂੰ ਦਾ ਚੇਲਾ ਸ਼ਿਵ ਜੀ, ਸ਼ਿਵ ਜੀ ਦਾ ਚੇਲਾ ਵਿਸ਼ਨੂੰ।
ਇੱਕ ਦੂਜੀ ਨੂੰ ਮੱਥਾ ਟੇਕਦੇ। ਹਾਂਜੀ।
ਸ਼ਿਵ ਜੀ ਧਰਹਿ ਬਿਸ਼ਨ ਕੋ ਧਿਆਨ।
ਸ਼ਿਵ ਜੀ ਜਿਹੜਾ ਹੈ ਉਹ ਵਿਸ਼ਨੂੰ ਦਾ ਧਿਆਨ ਕਰਦਾ, ਉਹਨੂੰ ਆਪਣਾ ਗੁਰੂ ਮੰਨਦਾ। ਹਾਂਜੀ।
ਬਿਸ਼ਨ ਕਰੈ ਸ਼ਿਵ ਕੋ ਸੁਖਮਾਨ।
ਤੇ ਵਿਸ਼ਨੂੰ ਜਿਹੜਾ ਉਹ ਸ਼ਿਵ ਜੀ ਦਾ ਧਿਆਨ ਕਰਦਾ। ਹਾਂਜੀ।
ਜਾਂ ਤੇ ਸਤਗੁਣ ਤਮ ਗੁਣ ਰੰਗ।
ਇਸ ਕਰਕੇ ਜਿਹੜਾ ਸਤੋਗੁਣੀ ਹੈ, ਸਤੋਗੁਣੀ ਹੈ ਵਿਸ਼ਨੂੰ, ਪਰ ਉਹਦਾ ਰੰਗ ਕਾਲਾ ਹੈ। ਕਿਉਂ? ਵਿਸ਼ਨੂੰ ਦਾ ਰੰਗ ਤਾਂ ਚਿੱਟਾ ਹੋਣਾ ਚਾਹੀਦਾ, ਸਤੋਗੁਣ ਦਾ ਰੰਗ ਚਿੱਟਾ ਹੁੰਦਾ, ਪਰ ਉਲਟਾ ਕੰਮ ਹੋਇਆ ਪਿਆ। ਉਹ ਸ਼ਿਵ ਜੀ ਦਾ ਰੰਗ ਕਾਲਾ ਹੋਣਾ ਚਾਹੀਦਾ, ਉਹ ਤਮੋਗੁਣੀ ਹੈ, ਤਮ ਕਾਲਾ ਹੁੰਦਾ, ਸਤੋ ਦਾ ਰੰਗ ਚਿੱਟਾ ਹੁੰਦਾ, ਪਰ ਵਿਸ਼ਨੂੰ ਸਤੋਗੁਣੀ ਹੈ, ਉਹਦਾ ਰੰਗ ਕਾਲਾ ਹੈ, ਸ਼ਿਆਮ ਹੈ। ਤੇ ਸ਼ਿਵ ਜੀ ਤਮੋਗੁਣੀ ਹੈ, ਉਹਦਾ ਰੰਗ ਚਿੱਟਾ। ਕਿਉਂ? ਕਿਉਂਕਿ ਵਿਸ਼ਨੂੰ ਦਾ ਧਿਆਨ ਕਰਨ ਕਰਕੇ ਉਹਦਾ ਅਸਰ ਸ਼ਿਵ ਜੀ ਤੇ ਪਿਆ ਹੋਇਆ ਹੈ, ਸ਼ਿਵ ਜੀ ਦਾ ਧਿਆਨ ਕਰਕੇ ਵਿਸ਼ਨੂੰ ਦਾ ਰੰਗ ਕਾਲਾ ਹੋਇਆ। ਇੱਕ ਪਾਸਿਓਂ ਦੂਜੇ ਪਾਸੇ ਏਦਾਂ ਅਸਰ ਪਿਆ ਹੋਇਆ। ਇਹ ਜਿਹੜੇ ਮਾਇਆ ਦੇ ਤਿੰਨ ਗੁਣ ਨੇ ਨਾ, ਇਹ ਤਿੰਨੇ ਇਕੱਠੇ ਚੱਲਦੇ ਆ ਹਰ ਵੇਲੇ, ਨਹੀਂ ਤਾਂ ਇੱਕ ਵੀ ਕੱਢ ਦਈਏ ਤੇ ਕੰਮ ਨਹੀਂ ਚੱਲਦਾ ਸੰਸਾਰ ਦਾ। ਰਜੋਗੁਣ, ਤਮੋਗੁਣ, ਸਤੋਗੁਣ, ਕਦੀ ਫਿਰ ਇਹਦੀ ਵਿਚਾਰ ਕਰਾਂਗੇ ਜਦੋਂ ਗੁਰਬਾਣੀ ਦੀ ਵਿਆਖਿਆ ਕਰਾਂਗੇ, ਇੱਥੇ ਤਾਂ ਸੰਖੇਪ ਵਿੱਚ ਬਚਨ ਆ ਰਿਹਾ। ਤੋ ਗੁਰੂ ਸਾਹਿਬ ਕਹਿੰਦੇ, ਪੰਡਤ ਜੀ ਇਹ ਦੱਸੋ ਵੀ ਵਿਸ਼ਨੂੰ ਦਾ ਗੁਰੂ ਕੌਣ ਹੈ? ਕਹਿੰਦੇ ਸ਼ਿਵ ਜੀ। ਕਹਿੰਦੇ ਸ਼ਿਵ ਜੀ ਦਾ ਗੁਰੂ ਕੌਣ ਹੈ? ਨਾ ਵਿਸ਼ਨੂੰ। ਫਿਰ ਕੀ ਸ਼ੰਕਾ ਰਹਿ ਗਿਆ? ਸ੍ਰੀ ਗੁਰੂ ਨਾਨਕ ਦੇਵ ਜੀ ਨੇ ਗੁਰੂ ਅੰਗਦ ਦੇਵ ਜੀ ਦੇ ਅੱਗੇ ਮੱਥਾ ਟੇਕਿਆ, ਉਹਨਾਂ ਨੂੰ ਆਪਣਾ ਗੁਰੂ ਮੰਨ ਲਿਆ। ਦੇਹ ਕਰਕੇ ਜੇ ਗੁਰੂ ਨਾਨਕ ਸਾਹਿਬ ਦਾ ਗੁਰੂ ਕੋਈ ਦੇਖਣਾ ਹੈ ਤੇ ਉਹ ਗੁਰੂ ਅੰਗਦ ਦੇਵ ਜੀ ਹਨ। ਵੈਸੇ ਵਾਸਤਵ ਵਿੱਚ ਗੁਰ ਗੁਰ ਏਕੋ ਵੇਸ ਅਨੇਕ, ਨਾਨਕ ਕਰਤੇ ਕੇ ਕੇਤੇ ਵੇਸ। ਗੁਰੂਆਂ ਦਾ ਗੁਰੂ ਅਕਾਲ ਪੁਰਖ, ਉਹ ਗੁਰੂ ਨਾਨਕ ਦਾ ਗੁਰੂ ਹੈ। ਹਾਂਜੀ।
ਭਏ ਵਿਪਰਜੈ ਦੋਨਹੁ ਅੰਗ।
ਸੋ ਸ਼ਿਵ ਜੀ ਦਾ ਰੰਗ ਚਿੱਟਾ ਹੋ ਗਿਆ ਤੇ ਵਿਸ਼ਨੂੰ ਦਾ ਰੰਗ ਕਾਲਾ ਹੋ ਗਿਆ। ਇਹਦਾ ਕਾਰਨ ਇਹੀ ਬਣਿਆ ਕਿ ਉਹਨਾਂ ਨੇ ਇੱਕ ਦੂਜੇ ਨੂੰ ਆਪਣਾ ਗੁਰੂ ਬਣਾ ਲਿਆ। ਹਾਂਜੀ।
ਸਤਗੁਣ ਉਜਲ ਸ਼ਿਵ ਨੇ ਧਰਿਓ।
ਸਤੋਗੁਣੀ ਜਿਹੜਾ ਹੈ ਰੰਗ ਚਿੱਟਾ ਹੈ, ਉਹ ਸ਼ਿਵ ਜੀ ਨੇ ਆਪਣੇ ਸਰੀਰ ਤੇ ਧਾਰਨ ਕਰ ਲਿਆ। ਹਾਂਜੀ।
ਤਮ ਗੁਣ ਸਿਆਮ ਵਿਸ਼ਨ ਜੀ ਕਰਿਓ।
ਜਿਹੜਾ ਸ਼ਿਵ ਜੀ ਦਾ ਕਾਲਾ ਰੰਗ ਸੀਗਾ ਸ਼ਿਆਮ, ਉਹ ਵਿਸ਼ਨੂੰ ਨੇ ਆਪਣੇ ਸਰੀਰ ਤੇ ਧਾਰਨ ਕਰ ਲਿਆ, ਕਿਉਂਕਿ ਗੁਰੂ ਦਾ ਰੰਗ ਧਾਰਨ ਕਰੀਦਾ ਨਾ। ਜਿਵੇਂ ਸਾਨੂੰ ਮਹਾਰਾਜ ਸੱਚੇ ਪਾਤਸ਼ਾਹ ਨੇ ਖਾਲਸੀ ਬਾਣਾ ਦਿੱਤਾ, ਅਸੀਂ ਗੁਰੂ ਗੋਬਿੰਦ ਸਿੰਘ ਦਾ ਬਾਣਾ ਉਹ ਧਾਰਨ ਕੀਤਾ। ਇਹ ਉਹਨਾਂ ਦੇ ਚੇਲੇ ਹੋਣ ਦੀ ਨਿਸ਼ਾਨੀ ਹੈ ਵੀ ਅਸੀਂ ਉਹਨਾਂ ਦੇ ਚੇਲੇ ਹਾਂ, ਗੁਰੂ ਗੋਬਿੰਦ ਸਿੰਘ ਦੇ ਚੇਲੇ ਹਾਂ। ਇਹ ਨਿਸ਼ਾਨੀ ਹੈ ਨਾ। ਕਿਰਪਾਨ ਹੈ, ਕੜਾ ਹੈ, ਦਸਤਾਰ ਹੈ, ਚੋਲਾ ਹੈ, ਕਛਹਿਰਾ ਹੈ, ਜੋ ਵੀ ਸਾਨੂੰ ਮਹਾਰਾਜ ਨੇ ਬਾਣਾ ਜਾਂ ਸਾਨੂੰ ਕਕਾਰ ਦਿੱਤੇ ਨੇ, ਸਿੰਘਾਂ ਦਾ ਇਹ ਸਰੂਪ ਦਿੱਤਾ, ਦਾੜ੍ਹੀ ਕੇਸ ਦਿੱਤੇ, ਇੱਥੋਂ ਪਤਾ ਲੱਗ ਜਾਂਦਾ ਵੀ ਇਹ ਗੁਰੂ ਗੋਬਿੰਦ ਸਿੰਘ ਦਾ ਰੰਗ ਧਾਰਨ ਕਰੀ ਬੈਠੇ ਉਹਨਾਂ ਦਾ। ਇੱਦਾਂ ਹੀ ਵਿਸ਼ਨੂੰ ਦਾ ਰੰਗ ਸੀਗਾ ਚਿੱਟਾ, ਸ਼ਿਵ ਜੀ ਬਣ ਗਿਆ ਚੇਲਾ, ਉਹਨੇ ਧਾਰਨ ਕਰ ਲਿਆ। ਹੁਣ ਸ਼ਿਵ ਜੀ ਦਾ ਰੰਗ ਸੀ ਕਾਲਾ, ਉਹਦਾ ਬਣ ਗਿਆ ਚੇਲਾ ਵਿਸ਼ਨੂੰ, ਉਹਨੇ ਉਹ ਧਾਰਨ ਕਰ ਲਿਆ। ਉਲਟਾ ਕੰਮ ਹੋ ਗਿਆ। ਹੋਣਾ ਤਾਂ ਚਾਹੀਦਾ ਸੀ ਵਿਸ਼ਨੂੰ ਦਾ ਰੰਗ ਚਿੱਟਾ, ਸ਼ਿਵ ਜੀ ਦਾ ਰੰਗ ਕਾਲਾ, ਪਰ ਹੈ ਇਸ ਤੋਂ ਵਿਪਰੀਤ। ਹਾਂਜੀ।
ਸੁਣ ਬੋਲੇ ਸ੍ਰੀ ਗੁਰੂ ਪ੍ਰਵੀਨ।
ਗੁਰੂ ਅਰਜਨ ਦੇਵ ਜੀ ਕਹਿੰਦੇ, ਪੰਡਤ ਜੀ,
ਜਬ ਹੈ ਵਿਸ਼ਨ ਸ਼ਿਵ ਕੋ ਗੁਰ ਕੀਨ।
ਜਦੋਂ ਵਿਸ਼ਨੂੰ ਨੇ ਸ਼ਿਵ ਜੀ ਨੂੰ ਗੁਰੂ ਬਣਾਇਆ ਸੀ,
ਤਬ ਹੀ ਹੋਇਓ ਗਿਆਨ ਸਰੂਪ।
ਉਦੋਂ ਹੀ ਸ਼ਿਵ ਜੀ ਗਿਆਨ ਸਰੂਪ ਹੋ ਗਿਆ ਤੇ ਉਦੋਂ ਹੀ ਵਿਸ਼ਨੂੰ ਨੂੰ ਗਿਆਨ ਹੋਇਆ। ਉਸ ਤੋਂ ਪਹਿਲਾਂ ਗਿਆਨ ਸਰੂਪ ਨਹੀਂ ਹੋਏ, ਜੜ ਸਨ। ਮਾਇਆ ਦੇ ਤਿੰਨੇ ਗੁਣ ਜੜ ਹਨ। ਚੇਤਨ ਕਦੋਂ ਹੁੰਦੇ ਨੇ? ਜਦੋਂ ਗੁਰੂ ਵਾਲੇ ਬਣਦੇ ਨੇ। ਸਾਧ ਸੰਗਤ ਜੀ, ਇਨਸਾਨ ਜਿੰਨਾ ਮਰਜ਼ੀ ਸਿਆਣਾ ਹੋਵੇ, ਜਿੰਨਾ ਚਿਰ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਸਿਰ ਤੇ ਹੱਥ ਨਹੀਂ ਟਿਕਦਾ, ਓਨਾ ਚਿਰ ਜੜ ਬੁੱਧੀ ਰਹਿੰਦੀ ਹੈ, ਅਨ ਅਨੁਭਵ ਪ੍ਰਕਾਸ਼ ਨਹੀਂ ਹੁੰਦਾ। ਹਾਂਜੀ।
ਕਹਿ ਆਗੇ ਹੀ ਹੁਤੋ ਅਨੂਪ।
ਕਹਿੰਦੇ ਇਹ ਦੱਸੋ ਕਿ ਪਹਿਲਾਂ ਹੀ ਗਿਆਨੀ ਸੀ ਕਿ ਬਾਅਦ ਵਿੱਚ ਗਿਆਨੀ ਬਣਿਆ? ਹਾਂਜੀ।
ਕਹਿਓ ਤਿਵਾੜੀ ਪ੍ਰਭ ਭਗਵਾਨ।
ਤੋਂ ਕਹਿਣ ਲੱਗੇ ਜੀ ਉਹ ਪਹਿਲਾਂ ਹੀ ਗਿਆਨ ਸਰੂਪ ਸਨ। ਹਾਂਜੀ।
ਹੁਤੋ ਪ੍ਰਥਮ ਹੀ ਗਿਆਨ ਨਿਧਾਨ।
ਸੋ ਵਿਸ਼ਨੂੰ ਤਾਂ ਪਹਿਲਾਂ ਹੀ ਗਿਆਨ ਸਰੂਪ ਹਨ। ਹਾਂਜੀ।
ਜਗ ਕੀ ਕਰਨ ਪ੍ਰਜਾਦਾ ਕਾਰਨ।
ਜਗਤ ਦੀ ਮਰਿਆਦਾ ਕਰਨ ਵਾਸਤੇ ਗੁਰੂ ਧਾਰਨ ਕੀਤਾ ਹੈ।
ਵਿਸ਼ਨ ਕਰਿਓ ਸ਼ਿਵ ਕੋ ਗੁਰ ਧਾਰਨ।
ਵਿਸ਼ਨੂੰ ਨੇ ਸ਼ਿਵ ਜੀ ਨੂੰ ਗੁਰੂ ਧਾਰਨ ਕੀਤਾ ਹੈ। ਹਾਂਜੀ।
ਸ੍ਰੀ ਅਰਜਨ ਕਹੈ ਤਿਮ ਤੁਮ ਜਾਨੋ।
ਤੋ ਗੁਰੂ ਅਰਜਨ ਦੇਵ ਜੀ ਕਹਿੰਦੇ ਭਾਈ ਤੁਸੀਂ ਵੀ ਇਸ ਤਰ੍ਹਾਂ ਜਾਣ ਲਓ। ਹਾਂਜੀ।
ਸ੍ਰੀ ਨਾਨਕ ਜਗ ਗੁਰੂ ਮਹਾਨੋ।
ਗੁਰੂਆਂ ਦੇ ਗੁਰੂ ਗੁਰੂ ਨਾਨਕ ਦੇਵ ਜੀ ਆਪ ਹੀ ਗੁਰੂ ਹਨ, ਉਹਨਾਂ ਨੂੰ ਹੋਰ ਕਿਸੇ ਗੁਰੂ ਦੀ ਲੋੜ ਨਹੀਂ ਹੈ। ਹਾਂਜੀ।
ਸਵਯੰ ਪ੍ਰਕਾਸ਼ ਪ੍ਰਥਮ ਹੀ ਥੇਏ।
ਉਹ ਸੁਤੇ ਹੀ ਗੁਰੂ ਹਨ, ਆਪਣੇ ਆਪ ਤੋਂ ਹੀ ਗੁਰੂ ਹਨ, ਜਨਮ ਤੋਂ ਹੀ ਗੁਰੂ ਹਨ, ਗਿਆਨ ਸਰੂਪ ਹਨ ਉਹ। ਹਾਂਜੀ।
ਤਨ ਮਿਰਜਾਦਾ ਧਾਰਤ ਭਏ।
ਪਰ ਜਦੋਂ ਮਨੁੱਖੀ ਜਾਮਾ ਧਾਰਨ ਕਰ ਲਿਆ ਤੇ ਮਨੁੱਖੀ ਜਾਮੇ ਦੀ ਮਰਿਆਦਾ ਦੇ ਮੁਤਾਬਕ ਉਹਨਾਂ ਨੇ ਸ੍ਰੀ ਗੁਰੂ ਅੰਗਦ ਦੇਵ ਜੀ ਨੂੰ ਗੁਰੂ ਧਾਰਨ ਕੀਤਾ। ਹਾਂਜੀ।
ਸ੍ਰੀ ਅੰਗਦ ਕੋ ਗੁਰੂ ਸਥਾਪ।
ਗੁਰੂ ਅੰਗਦ ਦੇਵ ਜੀ ਨੂੰ ਗੁਰੂ ਬਣਾ ਕੇ ਉਹਨਾਂ ਦੇ ਚਰਨਾਂ ਤੇ ਮੱਥਾ ਟੇਕ ਦਿੱਤਾ। ਹਾਂਜੀ।
ਜੋਤ ਜਗਾਈ ਆਪਣੀ ਆਪ।
ਆਪਣੀ ਜੋਤ ਉਹਨਾਂ ਵਿੱਚ ਜਗਾ ਦਿੱਤੀ। ਹਾਂਜੀ।
ਜਾਂ ਤੇ ਨਿਸ਼ਚਾ ਗੁਰ ਮਹਿ ਧਰੋ।
ਇਸ ਕਰਕੇ ਤੁਸੀਂ ਸ਼ੰਕੇ 'ਚ ਨਾ ਪਵੋ, ਗੁਰੂ ਨਾਨਕ ਸਾਹਿਬ ਤੇ ਨਿਸ਼ਚਾ ਰੱਖੋ, ਹਰ ਤਰ੍ਹਾਂ ਨਾਲ ਪੂਰੇ ਹਨ, ਕੋਈ ਵੀ ਉਹਨਾਂ ਉੱਤੇ ਕਿਸੇ ਤਰ੍ਹਾਂ ਦਾ ਕੋਈ ਕਿੰਤੂ ਪਰੰਤੂ ਨਹੀਂ ਹੋ ਸਕਦਾ। ਹਾਂਜੀ।
ਸਿੱਖੀ ਧਰਮ ਨਿਰਵਾਹਨ ਕਰੋ।
ਸਿੱਖੀ ਧਰਮ ਨਿਭਾਓ। ਸਿੱਖ ਦਾ ਧਰਮ ਕੀ ਹੈ? ਗੁਰ ਕਹਿਆ ਸਾ ਕਾਰ ਕਮਾਵੋ, ਗੁਰ ਕੀ ਕਰਨੀ ਕਾਹੇ ਧਾਵੋ। ਗੁਰੂ ਨੇ ਕੀ ਕੀਤਾ, ਕਿਵੇਂ ਕੀਤਾ, ਕਿਉਂ ਕੀਤਾ, ਇਦਾਂ ਦੇ ਕਿੰਤੂ ਪਰੰਤੂ ਨਾ ਕਰੋ, ਬਸ ਗੁਰੂ ਦੇ ਬਚਨ ਮੰਨੋ। ਹਾਂਜੀ।
ਹਰਤ ਪਲਤ ਮਹਿ ਲਹੋ ਆਨੰਦ।
ਲੋਕ ਪਰਲੋਕ ਵਿੱਚ ਸੁਖੀ ਹੋ ਜਾਓਗੇ, ਆਨੰਦ ਪਾਓਗੇ। ਹਾਂਜੀ।
ਜੀਤਹੁ ਸਗਲ ਵਿਕਾਰ ਬਿਲੰਦ।
ਔਰ ਮਨ ਦੇ ਵਿਕਾਰਾਂ ਨੂੰ ਜਿੱਤ ਲਓਗੇ ਹੌਲੇ ਹੌਲੇ ਨਾਮ ਜਪਦੇ ਹੋਏ। ਹਾਂਜੀ।
ਸੁਨ ਗੁਰ ਬਾਕ ਹਰਖ ਕੋ ਧਾਰਾ।
ਸਤਿਗੁਰੂ ਜੀ ਦੇ ਬਚਨ ਸੁਣ ਕੇ ਬੜੇ ਖੁਸ਼ ਹੋਏ। ਹਾਂਜੀ।
ਉਰ ਸੰਸੈ ਗਨ ਕੋ ਨਿਰਵਾਰਾ।
ਸਾਰੇ ਮਨ ਦੇ ਸੰਸੇ ਸਿੱਖਾਂ ਦੇ ਮਿਟ ਗਏ। ਹਾਂਜੀ।
ਸੇਵਾ ਕਰਤ ਰਹੇ ਸਤਿਗੁਰ ਕੀ।
ਫਿਰ ਗੁਰੂ ਅਰਜਨ ਸਾਹਿਬ ਜੀ ਦੇ ਚਰਨਾਂ 'ਚ ਇਹ ਛੇਵੀਂ ਤਿਵਾੜੀ ਬ੍ਰਾਹਮਣ ਸੇਵਾ ਕਰਦੇ ਰਹੇ। ਹਾਂਜੀ।
ਹਰੀ ਅਬਿਦਿਆ ਦੁਖ ਦਾ ਉਰ ਕੀ।
ਔਰ ਅਗਿਆਨਤਾ ਦੂਰ ਹੋ ਗਈ, ਗਿਆਨ ਦਾ ਪ੍ਰਕਾਸ਼ ਹੋ ਗਿਆ। ਹਾਂਜੀ।
ਡੱਲਾ ਅਪਰ ਭਗੀਰਥ ਜਪ।
ਸੋ ਸਾਧ ਸੰਗਤ ਜੀ, ਇਸ ਪ੍ਰਕਾਰ ਇਹ ਗੁਰਸਿੱਖਾਂ ਨੂੰ ਮਹਾਰਾਜ ਉਪਦੇਸ਼ ਦਿੰਦੇ ਨੇ। ਮਹਾਰਾਜ ਨੂੰ ਪੁੱਛਿਆ ਸੀ ਵੀ ਗੁਰੂ ਨਾਨਕ ਦਾ ਗੁਰੂ ਕੌਣ ਹੈ? ਮਹਾਰਾਜ ਕਹਿੰਦੇ ਗੁਰੂ ਨਾਨਕ ਸਾਹਿਬ ਆਪ ਹੀ ਗੁਰੂ ਹਨ, ਗੁਰੂਆਂ ਦੇ ਗੁਰੂ, ਉਹਨਾਂ ਦੇ ਗੁਰੂ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਹਨ। ਪਰ ਜੇ ਮਨੁੱਖੀ ਜਾਮੇ ਕਰਕੇ ਵੀ ਕਹੋ ਵੀ ਗੁਰੂ ਧਾਰਨ ਕਰਨਾ ਜ਼ਰੂਰੀ ਹੈ, ਤਾਂ ਉਹਨਾਂ ਨੇ ਗੁਰੂ ਅੰਗਦ ਦੇਵ ਜੀ ਦੇ ਚਰਨਾਂ ਤੇ ਮੱਥਾ ਟੇਕ ਕੇ ਗੁਰੂ ਅੰਗਦ ਦੇਵ ਜੀ ਨੂੰ ਆਪਣਾ ਗੁਰੂ ਬਣਾਇਆ। ਜੇ ਤੁਸੀਂ ਕਹੋ ਵੀ ਇਹ ਕਿੱਦਾਂ ਹੋ ਸਕਦਾ, ਗੁਰੂ ਅੰਗਦ ਦੇਵ ਤਾਂ ਉਹਨਾਂ ਦੇ ਸਿੱਖ ਸਨ, ਤਾਂ ਉਹ ਕਹਿੰਦੇ ਵੀ ਬ੍ਰਹਮਾ ਦਾ, ਵਿਸ਼ਨੂੰ ਦਾ ਗੁਰੂ ਕੌਣ ਸੀ? ਸ਼ਿਵ ਜੀ। ਤੇ ਸ਼ਿਵ ਜੀ ਦਾ ਗੁਰੂ ਕੌਣ ਸੀ? ਵਿਸ਼ਨੂੰ। ਉਹ ਜੇ ਉਹ ਪ੍ਰਮਾਣ ਦੇ ਕੇ ਸਿੱਧ ਕਰ ਦਿੱਤਾ ਗੁਰੂ ਅਰਜਨ ਦੇਵ ਜੀ ਨੇ ਵੀ ਗੁਰੂ ਨਾਨਕ ਸਾਹਿਬ ਜੀ ਉੱਤੇ ਕਿਸੇ ਪ੍ਰਕਾਰ ਦਾ ਕੋਈ ਸ਼ੰਕਾ ਨਾ ਕਰੋ। ਗੁਰੂ ਨਾਨਕ ਸਾਹਿਬ ਆਪ ਨਾਰਾਇਣ ਕਲਾਧਾਰ ਜਗ ਮੈਂ ਪਰਵਰਿਓ, ਨਿਰੰਕਾਰ ਆਕਾਰ ਜੋਤ ਜਗ ਮੰਡਲ ਕਰਿਓ। ਸੱਚੇ ਪਾਤਸ਼ਾਹ ਜੀ ਦੀ ਇਹ ਪਾਵਨ ਕਥਾ ਅੱਗੇ ਸਰਵਣ ਕਰਾਂਗੇ। ਸਮੇਂ ਦੇ ਲਿਹਾਜ਼ ਨਾਲ ਸਮਾਪਤੀ ਹੈ। ਹੇ ਗੋਬਿੰਦ।